ਚੱਕਰਵਰਤੀ ਚਲੋ ਸੇਵਾ ਲੈਣ ਆਏ।
ਬੋਲੀ ਚੱਲ, ਬੋਲੀ ਚੱਲ।
ਹਾਂਜੀ, ਸੇਵਾ ਲੈਣ ਆਏ, ਹੁਣ ਗਾਂਹ ਨਹੀਂ ਹੁੰਦੇ ਤੁਹਾਡੇ ਕੋਲ।
ਕਾਹਦੀ ਸੇਵਾ?
ਹਾਂਜੀ।
ਕਾਹਦੀ ਸੇਵਾ?
ਉਸ ਤਰ੍ਹਾਂ ਹੀ ਲੈਨੇ ਆ ਪਾਤਸ਼ਾਹ ਤੁਹਾਡੇ ਕੋਲ।
ਕਾਹਦੀ? ਤੂੰ ਬਾਬੇ ਸਾਰੀ ਢਾਬਸਰੀਆਂ ਨਾਂ ਲਿਆ।
ਹਾਂਜੀ ਹਾਂਜੀ, ਢਾਬਸਰੀਆਂ ਨਾਲ।
ਤੁਸੀਂ ਥੋੜਾ ਨਾਲ ਹੋ ਜਾਓ, ਤੁਹਾਡੀ ਆ ਵਿੱਚ।
ਫੇਰ ਤੂੰ ਕਿਹਦਾ ਬੰਦਾ ਨਿਕਲਿਆ?
ਉਸ ਤਰ੍ਹਾਂ ਹੀ ਚੱਕਰਵਰਤੀ ਹੈ ਜੀ।
ਤੂੰ ਕਿਉਂ ਨਹੀਂ ਦੱਸਿਆ?
ਚਲੋ ਮਾਫੀ ਦੇ ਦਿਓ ਸਾਨੂੰ ਮਹਾਰਾਜ, ਮਾਫੀ ਬਣਾ ਨਹੀਂ ਮਹਾਰਾਜ।
ਤੂੰ ਸਾਨੂੰ ਬੁੱਧੂ ਬਣਾਇਆ ਨਾ ਘਰ 'ਚ। ਨਹੀਂ, ਏਦਾਂ ਕੱਲੀ ਜਨਾਨੀ ਹੋਵੇ, ਤੂੰ ਲੁੱਟ ਕੇ ਗਾਂਹ ਜਾਣਾ ਸੀ। ਸਾਡੇ ਤੇ ਚਾਰ ਸਿਲੰਡਰ ਪਏ ਸੀ ਬਾਹਰ।
ਜਾਣਾ ਹੀ ਜਾਣਾ ਸੀ ਲੈ ਕੇ ਜਾਣਾ ਹੀ ਲੈ ਕੋਈ ਝੂਠ ਨਹੀਂ।
ਨਹੀਂ,
ਇਹ ਬਾਬਾ ਜੀ ਆ।
ਚਲੋ ਮਹਾਰਾਜ ਨਹੀਂ ਆਉਂਦੇ ਪਾਤਸ਼ਾਹ ਗਾਂਹ।
ਤੂੰ ਫਿਰ ਮੈਨੂੰ ਮੰਗਾ ਰਿਆ, ਮੰਗਾ ਰਿਆ ਨਾ ਪਹਿਲਾਂ।
ਨਹੀਂ ਮਾਰੇ ਵੰਗਾਰਨਾ ਕਾਤੋਂ ਪਾਤਸ਼ਾਹ
ਫਿਰ ਨਹੀਂ, ਤੇਰੇ ਕੋਲ ਤੇ ਫੋਨ ਵੀ ਹੈ ਨਹੀਂ। ਪਰ ਮੈਨੂੰ ਦੱਸ ਵੇਖ, ਇੱਕੋ ਮਿੰਟ, ਮੈਂ ਵੇਖ ਸਕਦਾ?
ਚਾਚਾ ਜੀ, ਇੱਕ ਮਿੰਟ ਖੜ ਜਾਓ।
ਮੈਨੂੰ ਵੇਖ ਕੇ
ਬਾਬਾ ਜੀ, ਆ ਇੱਕ ਬੰਦਾ ਵਾ ਤੇ ਇਹ ਗਰਾਹੀ ਕਰਦਾ, ਝੂਠ ਮਾਰ ਕੇ ਢਾਬਸਰੀਆਂ ਦਾ ਨਾਮ ਲੈਂਦਾ ਤੇ ਆਪਣੇ ਪਿੰਡ ਢੋਟੀਆਂ ਦੇ ਵਿੱਚ ਆਇਆ।
ਸ਼ਾਇਦ ਗੁਪਤ ਫੋਨ ਹੋਵੇ। ਓਏ ਨਹੀਂ, ਮੈਂ
ਇਹਨੂੰ ਅੱਜ ਫੜਿਆ ਬਾਬੇ ਰਾਏ ਰਾਮ,
ਇਹ ਚੱਲਦਾ ਨਹੀਂ, ਖਰਾਬ ਆ।
ਪੱਤੀ ਰਾਈ ਰਾਮ ਕੀ ਪੱਤੀ ਜਿਹੜੀ ਗਰਾਈ
ਖਰਾਬ ਨਹੀਂ ਹੁੰਦਾ,
ਪੱਤੀ ਬਾਬਾ
ਕਰਦਾ ਸੀ।
ਗੁਪਤ ਨੰਬਰ ਹੁੰਦੇ ਆ।
ਰਾਇਆ ਰਾਮ ਤੇ ਗੁਰਦੁਆਰਾ ਬਾਬਾ ਰਾਇਆ ਰਾਮ
ਖਰਾਬ ਹੈ ਪਾਤਸ਼ਾਹ।
ਤੂੰ ਕਿਉਂ ਯਾਰ, ਕਿਉਂ
ਦਰਬਾਰ ਤੇ ਇਹਨੂੰ ਫੜ ਲਿਆ ਵਾ ਤੇ ਇਹ
ਆ ਫੋਨ ਤੇ ਹੈਗਾ ਤੇ ਉਹਨੇ ਫੋਨ।
ਖਰਾਬ ਆ ਮਹਾਰਾਜ।
ਢੋਟੀਆਂ ਦੇ ਵਿੱਚ ਆ ਗਿਆ। ਤੈਨੂੰ ਬਹੁਤ ਕਟਾਪਾ ਦਾ ਫੇਰ ਲਾਉਣਾ ਵਾ।
ਜਾਤ ਕਿਹੜੀ ਨੂੰ ਬਿਲੋਂਗ ਕਰਦਾ?
ਮੇਰੇ ਸਿੰਘ
ਇਹ ਬਚ ਗਿਆ ਅੱਜ।
ਇਹ ਵੀਰ ਜੀ ਮਹਿਰੇ ਸਿੰਘਾਂ ਨੂੰ ਬਿਲੋਂਗ ਕਰਦਾ ਜੇ।
ਉਹ ਮੇਰੇ ਸੇ ਕੰਗਾ ਤੋਂ ਬੁਲਾਉਂਦਾ।
ਇੱਥੇ ਇੱਥੇ ਰਹਿਣਾ, ਇੱਥੇ ਗਾਂਹ ਨਹੀਂ ਹੋਣਾ। ਮਹਿਰਾ ਸਿੰਘ ਹੈ, ਝੂਠ ਮਾਰ ਕੇ ਪੈਸੇ ਇਕੱਠੇ ਕਰ ਰਿਹਾ ਹੈ ਪਿੰਡ ਚੋਂ, ਤੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਸੁਚੇਤ ਹੋ ਜਾਓ, ਇਹੋ ਜਿਹੇ ਬੰਦਿਆਂ ਨੂੰ ਘਰ ਨਾ ਬਣਨ ਦਿਓ।
ਅੱਛਾ। ਹਾਂ,
ਡੇਢ ਵਜੇ ਦਾ ਟਾਈਮ ਜੇ, ਮੈਂ ਇਹਨੂੰ ਫੜ ਕੇ ਲੈ ਕੇ ਆਇਆ ਤੇ ਤੁਹਾਡਾ ਕੁਛ ਨਾ ਕੁਛ ਕੁਛ ਵੀ ਬਣਾ ਕੇ ਲੈ ਚੱਲਿਆ ਸੀ, ਤੇ ਮੈਂ ਇਹਦਾ ਪਿੱਛਾ ਕੀਤਾ, ਮੈਂ ਇਹਨੂੰ ਲੈ ਕੇ ਆਇਆ।
ਇਹ ਬਾਬੇ ਰਾਏ ਰਾਮ ਅਸੀਂ ਖੜੇ ਆ ਤੇ ਬਾਬੇ ਰਾਏ ਰਾਮ ਦੇ ਦਰਬਾਰ ਤੇ ਆਇਆ।
ਹਾਂ, ਤੇ ਅਸੀਂ ਪੰਚਾਇਤ ਨੂੰ ਗਾ ਨਗਰ ਨੂੰ,
ਆਇਆ
ਲੈ ਕੇ ਆਏ
ਬੀਬੀਆਂ ਨੂੰ ਖਾਸ
ਮਹਿੰਗਾ ਜਨਾਨੀ ਮਾਇਆ
ਸਾਰੇ ਵੀਰ
ਪੱਟੀ ਚੋਂ,
ਕਰਕੇ
ਭਰਾਵਾਂ ਨੂੰ ਬੇਨਤੀ ਆ ਕਿ ਇਹ ਬੰਦਾ ਪਿੰਡ 'ਚ ਵੜ ਗਿਆ,
ਕਿੱਥੇ ਯਾਰ? ਤੂੰ ਕੋਈ ਇਹ ਵੀ ਤਾਂ ਆਪ ਸੋਚ ਚਾਹੀਦੀ ਆ।
ਪੱਟੀ ਚੋਂ ਲੈ ਕੇ ਆਏ
ਕੱਲ ਤੇ
ਗਰਾਹੀ
ਫੜ ਕੇ।
ਉਹ ਲੈਣਾ ਕਿ ਤਾਂ ਕਿਤੇ ਲਿਖਿਆ ਅੱਧਾ ਸਾਨੂੰ ਮਾਇਆ ਜਿਹੜੀ ਆ ਮੰਨ ਲਾ ਤਖਤ ਤੂੰ ਮਾਇਆ ਮਾਇਆ ਕਿੱਥੇ ਆ?
ਕਰਦਾ, ਇਹਨੂੰ ਫੜ ਲਓ ਤੇ ਫੜ ਕੇ ਇਹਦਾ ਕਟਾਪਾ ਚਾੜੋ ਬਸ।
ਇਹ ਵੀ ਤੂੰ ਹਿਸਾਬ ਲਾ ਨਾ, ਕੱਲ ਤੇ ਜੇ ਮੇਲਾ ਖਤਮ ਹੋਇਆ।
ਇੱਕ ਨਾਲ ਬੇਨਤੀ ਕਰਦੇ ਬੀਬੀਆਂ ਭੈਣਾਂ ਨੂੰ ਕਿ ਇਹਨਾਂ ਤੋਂ ਸੁਚੇਤ ਰਹੋ।
ਹਾਂ, ਤੇ ਇਹ ਆਂਦਾ ਮੈਂ ਬਾਬਿਆਂ ਬਾਬਿਆਂ ਨੇ
ਇਹ
ਹੂੰ।
ਮੈਨੂੰ ਘੱਲਿਆ ਸੇਵਾ ਕਰ।
ਦੁਪਹਿਰੇ ਆਉਂਦੇ ਜੇ, ਨਾ ਬੂਹਾ ਖੋਲੋ, ਨਾ ਇਹਨਾਂ ਦੇ ਲੜ ਲੱਗੋ।
ਬਾਬਾ ਉਹ ਤਾਂ ਗੱਲ ਵੱਖਰੀ ਆ, ਮਾਲਾ ਗਰਾਈ ਦੇਣ ਦੀ। ਹੁਣ ਮੰਨ ਲਾ ਜਦੋਂ
ਇਹ ਵੀਡੀਓ ਮੈਨੂੰ ਨਾ
ਹੋ
ਆਪਾਂ ਪਿੰਡ 'ਚ ਵੀ
ਇੱਧਰ ਸੈਂਡ ਕਰ,
ਸਕਦਾ ਇਹ ਸ਼ਾਮ ਨੂੰ ਬੰਦੇ ਲੈ ਕੇ ਮੈਨੂੰ ਪਊਗਾ ਵੀ,
ਪ੍ਰੋਗਰਾਮ ਮਾਲਾ ਗਰਾਈ ਦਵਾਂਗੇ, ਉਹਨਾਂ ਨੇ ਕੱਲ ਤੇ ਜੇ
ਨੈਟ ਤੇ ਪਾ ਦੇ।
ਇਹ ਬੰਦੇ ਲੈ ਕੇ ਮੇਰੇ ਕੋਲੇ
ਹੋਲੀਆਂ ਖਤਮ ਹੋਈਆਂ
ਹਾਂ, ਕੱਲ੍ਹ ਤੇ ਹੁੰਦੀਆਂ ਖਤਮ
ਆਊਗਾ ਵੀ ਰਾਤ ਨੂੰ।
ਤੇ ਪੈਸਾ ਘਰ ਚ ਕਿੱਥੇ ਆ?
ਹੋਈਆਂ।
ਪਾਣੀ ਪਾਤਸ਼ਾਹ ਇਹੋ ਜਿਹੀਆਂ ਪਈ ਨਹੀਂ
ਹੋ ਸਕਦਾ ਤੂੰ ਬੰਦੇ ਲੈ ਕੇ ਆਵੇਂ
ਇਹ ਲੈ ਵੀ
ਨੰਬਰ ਲਿਖਿਆ, ਨੰਬਰ ਲਿਖ ਕੇ ਮੈਨੂੰ ਇੱਧਰ ਪਾਓ।
ਸ਼ਾਮ ਨੂੰ, ਮੈਨੂੰ ਪਵੇਂਗਾ ਵੀ। ਮੇਰੇ ਕੋਲ ਹੱਥ ਨਾ ਲਾ, ਉਹ ਸ਼ਹੀਦਾਂ ਦੇ ਲਾ।
ਆਉਣਾ ਜੀ।
ਇਹੋ ਹੀ ਨਹੀਂ ਬਾਬਾ ਜੀ ਗੱਲ ਹੈਗੀ।
ਬਾਬਾ ਮੈਂ ਨੂੰ ਬਦਨਾਮ ਕਰ ਇਹੋ ਹੀ ਗੱਲ ਨਹੀਂ।
ਚਲੋ ਅਸੀਂ ਇੱਕ ਗ੍ਰਹਿ ਲੈਣ ਆ ਗਏ।